ਉੱਤਰਾਖੰਡ ਵਿੱਚ ਦਸ ਮਈ ਤੋਂ ਸ਼ੁਰੂ ਹੋਈ ਵਿਸ਼ਵ ਪ੍ਰਸਿੱਧ ਚਾਰ ਧਾਮ ਯਾਤਰਾ ਆਪਣੇ ਸਿਖਰ ਤੇ ਹੈ। ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦੀ ਗਿਣਤੀ ਬਾਈ ਲੱਖ ਦੇ ਕਰੀਬ ਪਹੁੰਚ ਗਈ ਹੈ। ਇਹਨਾਂ ਦਿਨਾਂ ਵਿੱਚ ਰੋਜ਼ਾਨਾ ਪੈਂਤੀ ਹਜ਼ਾਰ ਦੇ ਕਰੀਬ ਸ਼ਰਧਾਲੂ ਨਤਮਸਤਕ ਹੋ ਰਹੇ ਨੇ। ਸ਼੍ਰੀ ਬਦਰੀ ਧਾਮ ਦੀ ਯਾਤਰਾ ਬਾਰਾਂ ਮਈ ਨੂੰ ਸ਼ੁਰੂ ਹੋਈ ਸੀ ਤੇ ਹੁਣ ਤੱਕ ਪੰਜ ਲੱਖ ਉਨਾਹਠ ਹਜ਼ਾਰ ਪੰਜ ਸੌ ਤਿਹੱਤਰ ਤੋਂ ਵੱਧ ਸ਼ਰਧਾਲੂ ਇਸ ਧਾਮ ਦੇ ਦਰਸ਼ਨ ਕਰ ਚੁੱਕੇ ਨੇ। ਸਭ ਤੋਂ ਵੱਧ ਅੱਠ ਲੱਖ ਉਨਤਾਲੀ ਹਜ਼ਾਰ ਚਾਰ ਸੌ ਛਿਆਸੀ ਸ਼ਰਧਾਲੂ ਸ਼੍ਰੀ ਕੇਦਾਰਨਾਥ ਦੇ ਦਰਸ਼ਨ ਕਰ ਚੁੱਕੇ ਨੇ। ਸਿਹਤ ਵਿਭਾਗ ਨੇ ਚਾਰ ਧਾਮ ਦੇ ਸ਼ਰਧਾਲੂਆਂ ਨੂੰ ਸਲਾਹ ਦਿੱਤੀ ਹੈ ਕਿ ਜੇ ਕੋਈ ਬਿਮਾਰ ਜਾਂ ਬਜ਼ੁਰਗ ਸ਼ਰਧਾਲੂ ਤੀਰਥ ਯਾਤਰਾ ਤੇ ਆ ਰਹੇ ਨੇ ਤਾਂ ਉਹ ਆਪਣਾ ਖਾਸ ਧਿਆਨ ਰੱਖਣ, ਯਾਤਰਾ ਤੇ ਵੱਖ-ਵੱਖ ਪੜਾਵਾਂ ਤੇ ਰੁਕ ਕੇ ਧਾਮ ਪੁੱਜਣ। ਅਸਲ ਵਿੱਚ ਮੈਦਾਨੀ ਇਲਾਕਿਆਂ ਨਾਲੋਂ ਧਾਮ ਵਿੱਚ ਜ਼ਿਆਦਾ ਠੰਡ ਏ ਤੇ ਆਕਸੀਜਨ ਦੀ ਵੀ ਕਮੀ ਏ। ਬਹੁਤੇ ਸ਼ਰਧਾਲੂ ਇਸ ਮਾਹੌਲ ਨੂੰ ਸਹਿਣ ਵਿੱਚ ਅਸਮਰੱਥ ਨੇ। ਦੂਜੇ ਪਾਸੇ ਸ਼੍ਰੀ ਹੇਮਕੁੰਟ ਸਾਹਿਬ ਦੇ ਕਿਵਾੜ ਪੱਚੀ ਮਈ ਨੂੰ ਖੋਲ੍ਹੇ ਗਏ ਸਨ। ਹੁਣ ਤੱਕ ਛਿਆਹਠ ਹਜ਼ਾਰ ਨੌ ਸੌ ਅਠੱਤਰ ਸ਼ਰਧਾਲੂ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਚੁੱਕੇ ਨੇ। ਇੱਥੇ ਰੋਜ਼ਾਨਾ ਪੰਜ ਹਜ਼ਾਰ ਦੇ ਕਰੀਬ ਸ਼ਰਧਾਲੂ ਆ ਰਹੇ ਨੇ।